नमस्कार, मैं हूं श्वेता और आप देख रहे हैं B S live news channel. चलिए देखते हैं आज की ताज़ा खबर।
ਸਾਲ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਮੇਰਾ ਨਾਮ ਰਜਵੰਤ ਕੌਰ ਹੈ। ਮੈਂ ਬਲਾਕ ਸੰਮਤੀ ਦੀ ਮੈਂਬਰ ਹਾਂ ਅਤੇ ਮੈਂ ਸਾਰੇ ਜਣਿਆਂ ਨੂੰ ਵਧਾਈ ਦੇਣੀ ਚਾਹੁੰਦੀ ਹਾਂ। ਨਵਾਂ ਸਾਲ ਸਾਰਿਆਂ 'ਤੇ ਖੁਸ਼ੀਆਂ ਭਰਿਆ ਆਵੇ, ਸਭ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ।
ਚਲੋ ਜੀ, ਬੋਲੋ।
ਹਾਂਜੀ, ਮੈਂ ਘੁੰਮਣ ਸਾਹਿਬ ਨੂੰ ਵੀ ਵਧਾਈ ਦੇਣੀ ਚਾਹੁੰਦੀ ਹਾਂ, ਕਰਮਵੀਰ ਸਿੰਘ ਘੁੰਮਣ ਨੂੰ, ਆਪਣੇ ਬੱਬੂ ਮਾਨ ਸਾਹਿਬ ਨੂੰ। ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ ਨਵੇਂ ਸਾਲ ਦੀਆਂ। ਸਭ 'ਤੇ ਖੁਸ਼ੀਆਂ ਭਰਿਆ ਆਵੇ ਨਵਾਂ ਸਾਲ। ਪਿੰਡ ਮੇਰਾ ਢੱਡਰ ਹੈ।
ਠੀਕ ਹੈ ਜੀ, ਓਕੇ। ਨਵੇਂ ਸਾਲ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਅ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਅ, ਸਤਿ ਸ੍ਰੀ ਅਕਾਲ। ਮੈਂ ਆਉਣ ਵਾਲੇ ਨਵੇਂ ਸਾਲ ਦੀਆਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅ, ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਅਤੇ ਖੇੜੇ ਲੈ ਕੇ ਆਵੇ ਅਤੇ ਤੰਦਰੁਸਤੀ ਭਰਿਆ ਜੀਵਨ ਲੈ ਕੇ ਆਵੇ। ਧੰਨਵਾਦ।
आज के समाचार में बस इतना ही। देखते रहे B S live news channel. Channel को लाइक, शेयर और सब्सक्राइब करना ना भूलें।